ਤੇ ਬਹੁਤ ਪੁਰਾਣੀ ਜਗ੍ਹਾ ਆ, ਇਹ ਅੰਦਰੋਂ ਕੱਚੀ ਰਹਿੰਦੀ ਆ ਤੇ ਇਹ ਹੈਗੀ ਆ ਝੁੰਗਿਆਂ ਦੇ ਵਿੱਚ। ਬਹੁਤ ਪੁਰਾਣੀ।
ਇਹਨੂੰ ਪ- ਪੱਕੀ ਨਹੀਂ ਕਰ ਸਕਦੇ ਅਸੀਂ।
ਹਾਂ, ਇਹ ਹੂੰ ਇਹ ਬਹੁਤ ਪੁਰਾਣੀ ਜਗ੍ਹਾ ਆ, ਇਹ ਪੱਕੀ ਨਹੀਂ ਹੋ ਸਕਦੀ, ਇਹਨੂੰ ਨਾ ਕੋਈ ਪੱਕੀ ਕਰ ਸਕਦਾ ਆ ਤੇ ਇਹ ਇੱਦਾਂ ਹੀ ਕੱਚੀ ਰਹਿੰਦੀ ਆ।
ਇਹ ਇੱਦਾਂ ਹੀ ਰਹਿਣੀ।
ਤੇ ਇਹ ਬਹੁਤ ਪੁਰਾਣੀ, ਬਚਪਨ ਦੀ ਬਹੁਤ ਪੁਰਾਣੀ ਜਗ੍ਹਾ ਇਹੋ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਪਹੁੰਚੇ, ਪਿੱਛੇ ਸੇ ਦੇਖ ਸਕਦੇ ਹਾਂ ਨਾਗ ਦਾ ਸਥਾਨ ਵਾ ਇੱਥੇ, ਇੱਛਾਧਾਰੀ ਨਾਗ ਦਾ ਸਥਾਨ, ਤੇ ਇੱਧਰ ਲਿਖਿਆ ਵੀ ਹੋਇਆ ਤੇ ਤੁਹਾਨੂੰ ਇੱਥੇ ਦਰਸ਼ਨ ਕਰਾਵਾਂਗੇ। ਇਹ ਹੈਗੀ ਹੈ ਝੁੰਗਿਆਂ ਦੇ ਵਿੱਚ ਸਾਡੇ ਪਿੰਡ 'ਚ ਜਗ੍ਹਾ ਤੇ ਇਹਦੇ ਦਰਸ਼ਨ ਕਰਾਵਾਂਗੇ। ਇੱਛਾਧਾਰੀ ਨਾਗ ਦੀ ਜਗ੍ਹਾ ਆ। ਬਾਕੀ ਵੀਡੀਓ ਨੂੰ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਦੇਖ ਸਕਦੇ ਆ ਪਿੱਛੇ ਇਸ ਤਰ੍ਹਾਂ ਬਣਿਆ ਹੋਇਆ ਸਥਾਨ। ਬਾਕੀ ਚਲੋ ਜੀ, ਇੱਦਾਂ ਵੀਡੀਓ ਨਾਲ ਬਣੇ। ਲੋ ਜੀ, ਅੱਜ ਅਸੀਂ ਪਹੁੰਚੇ ਹਾਂ ਤੇ ਜੰਡੋਲੀ, ਇੱਥੇ ਹੈਗੀ ਆ ਇੱਛਾਧਾਰੀ ਨਾਗ ਦੀ ਜਗ੍ਹਾ। ਇੱਧਰ ਝੰਡਾ ਆ ਤੇ ਦੇਖ ਸਕਦੇ ਆ ਸਾਹਮਣੇ, ਤੇ ਇੱਧਰ ਝੰਡਾ ਆ ਤੇ ਇੱਧਰ ਜਗ੍ਹਾ ਆ ਤੇ ਇੱਧਰ ਲਿਖਿਆ ਹੋਇਆ ਵੀ ਆ ਜੈ ਬਾਬਾ ਇੱਛਾਧਾਰੀ। ਤੇ ਇਹ ਦੇਖੋ, ਤੇ ਬਹੁਤ ਪੁਰਾਣੀ ਜਗ੍ਹਾ ਆ, ਇਹ ਅੰਦਰੋਂ ਕੱਚੀ ਰਹਿੰਦੀ ਆ ਤੇ ਇਹ ਹੈਗੀ ਆ ਝੁੰਗਿਆਂ ਦੇ ਵਿੱਚ। ਬਹੁਤ ਪੁਰਾਣੀ।
ਇਹਨੂੰ ਪ- ਪੱਕੀ ਨਹੀਂ ਕਰ ਸਕਦੇ ਅਸੀਂ।
ਹਾਂ, ਇਹ ਹੂੰ ਇਹ ਬਹੁਤ ਪੁਰਾਣੀ ਜਗ੍ਹਾ ਆ, ਇਹ ਪੱਕੀ ਨਹੀਂ ਹੋ ਸਕਦੀ, ਇਹਨੂੰ ਨਾ ਕੋਈ ਪੱਕੀ ਕਰ ਸਕਦਾ ਆ ਤੇ ਇਹ ਇੱਦਾਂ ਹੀ ਕੱਚੀ ਰਹਿੰਦੀ ਆ।
ਇਹ ਇੱਦਾਂ ਹੀ ਰਹਿਣੀ।
ਤੇ ਇਹ ਬਹੁਤ ਪੁਰਾਣੀ, ਬਚਪਨ ਦੀ ਬਹੁਤ ਪੁਰਾਣੀ ਜਗ੍ਹਾ ਇਹੋ। ਤੇ ਦੇਖ ਸਕਦੇ ਆ।
ਪੁਰਾਣੇ ਮੁਸਲਮਾਨਾਂ ਦੇ ਵੇਲੇ ਦੀ ਜਗ੍ਹਾ ਹੈ, ਉਹ ਤੋਂ ਵੀ ਪਹਿਲਾਂ ਦੀ।
ਹਾਂ, ਤੇ ਇਹ ਅੰਦਰੋਂ ਇੱਦਾਂ ਕੱਚੀ ਆ, ਬਾਹਰੋਂ ਜ਼ਰੂਰ ਟਾਈਲਾਂ ਵਗੈਰਾ ਲਾਤੀਆਂ, ਅੰਦਰੋਂ ਇਹ ਇਸ ਤਰ੍ਹਾਂ ਕੱਚੀ ਰਹਿੰਦੀ ਹੈ। ਇਹਨੂੰ ਲਿਪਿਆ ਜਾਂਦਾ ਹੈ ਗੋਹੇ ਦੇ ਨਾਲ। ਤੇ ਦੇਖ ਸਕਦੇ ਆ ਬਹੁਤ ਪੁਰਾਣੀ ਜਗ੍ਹਾ ਆ, ਤੁਹਾਨੂੰ ਦੱਸ ਦਿੱਤਾ। ਤੇ
ਉਹ ਦੇਖੋ, ਉਹ ਜਿੱਦਾਂ ਨਾ ਉਹ ਹੈਗਾ ਆ, ਉਹ ਸੀਗੇ ਇਹ ਜਦੋਂ।
ਹੂੰ ਆਹ ਤੇ ਪੁਰਾਣੇ ਉਹ ਜਿੱਦਾਂ ਉਹ ਨਿਕਲੇ ਹੋਣੇ ਤਾਂ ਰੱਖੇ ਹੋਏ ਨਾ ਇੱਧਰ।
ਹਾਂ ਹਾਂ ਇਹਨਾਂ ਨੂੰ ਜੇ ਇੱਥੇ ਕੋਈ ਵੀ ਦਮ ਮਾਰ ਦਿੰਦਾ ਕੁਛ ਵੀ ਤਾਂ ਇਹਨੂੰ ਅਹ, ਚੜਾਉਣੇ ਪੈਂਦੇ ਆ।
ਹਾਂ, ਇੱਥੇ ਕੋਈ ਨਾਗ ਨਹੀਂ ਮਾਰ ਸਕਦਾ ਹੈਗਾ।
ਉੱਦਾਂ ਦੇ ਰੰਗ ਦੇ ਘਰਾਣੇ ਚੜਾਉਣੇ ਪੈਂਦੇ ਆ।
ਹੂੰ ਤੇ ਇਹਨੂੰ ਗੋਹੇ ਦੀ ਲਪਾਈ ਹੁੰਦੀ ਹੈ, ਇਹ ਪੱਕੀ ਨਹੀਂ ਹੁੰਦੀ ਹੈਗੀ ਨਾ ਇੱਥੇ ਦੇਖ ਸਕਦੇ ਹੂੰ ਉਹ ਦੇਖੋ, ਦੁੱਧ ਵੀ ਇੱਥੇ ਰੱਖਿਆ ਹੋਇਆ, ਦੁੱਧ ਇੱਥੇ ਹੀ ਰਹਿੰਦਾ, ਦੇਖ ਸਕਦੇ ਆ।
ਆਹ ਦੁੱਧ ਇਸੇ ਤਰ੍ਹਾਂ ਰਹਿੰਦਾ ਇੱਥੇ। ਹੂੰ।
ਕਿ ਇੱਧਰ ਇੱਧਰ ਵੀ ਹੈਗਾ ਆ, ਇੱਥੇ ਧੂਣੇ ਦੀ ਜਗ੍ਹਾ ਬਣੀ ਹੋਈ ਹੈ ਤੇ ਇੱਥੇ ਧੂਣਾ ਲਗਾਇਆ ਜਾਂਦਾ ਹੈ। ਤੇ ਇਹ ਹੈਗਾ ਇਸ ਤਰ੍ਹਾਂ ਇੱਛਾਧਾਰੀ ਦਾ।
ਤੇ ਬੇਰੀ ਹੁੰਦੀ ਸੀ ਇੱਥੇ ਬੜੀ ਭਾਰੀ।
ਇਹ ਹੁਣੇ ਲੈਂਟਰ ਵਗੈਰਾ ਪਿਆ ਹੈ ਤੇ ਇਹ ਹੈਗੀ ਹੈ ਇੱਛਾਧਾਰੀ ਨਾਗ ਦੀ ਜਗ੍ਹਾ। ਤੇ ਦੇਖ ਸਕਦੇ ਆ, ਬਾਕੀ ਤੁਹਾਨੂੰ ਦਰਸ਼ਨ ਕਰਾਤੇ ਆ। ਤੇ ਇਹ ਤਾਂ ਛੋਟਾ ਜਿਹਾ ਸਥਾਨ ਬਣਿਆ ਹੋਇਆ ਤੇ ਇਹ ਲੈਂਟਰ ਵਗੈਰਾ ਹੁਣ ਪਿਆ ਆ। ਤੇ ਆਹ ਜਿੱਥੇ ਟਾਈਲਾਂ ਲੱਗੀਆਂ, ਇਹ ਬਹੁਤ ਪਹਿਲਾਂ ਦਾ ਹੀ ਆ, ਪੁਰਾਣਾ ਹੀ ਆ।
ਆ ਵੀ ਆ ਪੁਰਾਣਾ ਆ ਵੀ ਪੁਰਾਣਾ ਮਾਤਾ ਦਾ ਸਥਾਨ ਇਹ ਆ, ਉੱਚਾ ਹੁੰਦਾ ਸੀਗਾ ਜੀ, ਬਹੁਤ ਉੱਚਾ ਹੁੰਦਾ ਸੀ ਇਹ, ਇੱਥੇ ਕੱਚਾ ਹੁੰਦਾ ਸੀਗਾ।
ਆਹ ਵੀ ਪੁਰਾਣਾ ਹੀ ਆ। ਆਹ ਜਿਹੜਾ ਇੱਧਰ ਆਹੋ ਮੈਨੂੰ ਪਤਾ ਆ, ਪਤਾ ਮੈਨੂੰ। ਇੱਥੇ ਇੱਦਾਂ ਬਣੀ ਹੋਈ ਆ ਮਾਤਾ ਦਾ, ਨਾਲ ਹੀ ਅੰਦਰ ਜਿੱਦਾਂ ਹੈਗਾ ਆ ਨਾਗ ਦੇਵਤਾ ਦੀ ਜਗ੍ਹਾ ਆ, ਪਿੱਪਲ ਦੇ ਥੱਲੇ ਬਣੀ ਹੋਈ ਆ ਮਾਤਾ ਦਾ ਸਥਾਨ। ਤੇ ਇਹ ਵੀ ਤੁਹਾਨੂੰ ਦਿਖਾਉਂਦੇ, ਇੱਥੇ ਇੱਦਾਂ ਬਣਿਆ ਹੋਇਆ, ਦੇਖੋ ਬਹੁਤ ਪੁਰਾਣੀ ਇਹ ਮੱਟੀ ਜਿਹੀ ਇੱਦਾਂ ਬਣੀ ਹੋਈ ਆ, ਮਾਤਾ ਦਾ ਸਥਾਨ ਬਣਿਆ ਹੋਇਆ। ਤੇ ਇਸ ਤਰ੍ਹਾਂ ਅੰਦਰ ਬਣਿਆ ਹੋਇਆ ਮਾਤਾ ਦਾ ਸਥਾਨ। ਲਓ ਜੀ, ਕਰੋ ਦਰਸ਼ਨ। ਤੇ ਇਹ ਵੀ ਬਹੁਤ ਪੁਰਾਣੀ ਜਗ੍ਹਾ ਆ। ਤੇ ਇਹ ਤੁਸੀਂ ਮੱਟੀ ਤੋਂ ਹੀ ਦੇਖ ਸਕਦੇ ਆ ਤੇ ਕਿੰਨੀ ਪੁਰਾਣੀ ਹੋਊਗੀ ਮੱਟੀ ਬਣੀ ਆ। ਤੇ ਇੱਥੇ ਹੈਂ ਹੂੰ ਤੇ ਇਸ ਤਰ੍ਹਾਂ ਬਣੀ ਹੋਈ ਆ।
ਇਹ ਸੰਤਾਲੀ ਤੋਂ ਪਹਿਲਾਂ ਦੀ ਆ, ਸੰਤਾਲੀ ਤੋਂ ਪਹਿਲਾਂ ਦੀ ਆ।
ਤੇ ਇਹ ਇੱਥੇ ਪਿੱਪਲ ਬਣਿਆ ਹੋਇਆ, ਦੇਖ ਪਿੱਪਲ ਦੇ ਥੱਲੇ ਜਗ੍ਹਾ।
ਇਹਨੇ ਪੁਰਾਣੀਆਂ ਇੱਟਾਂ ਦੇ ਇੱਦਾਂ ਟਾਟ ਨਾਲ ਬਣ ਜਾਂਦੇ ਸੀ।
ਹਾਂ, ਤੇ ਇਹ ਇੱਦਾਂ, ਇਹ ਦੇਖੋ, ਇਹ ਦੇਖਣ 'ਚ ਵੀ ਪਤਾ ਲੱਗਦਾ ਕਿ ਤੁਹਾਨੂੰ ਬਹੁਤ ਪੁਰਾਣੀ ਜਗ੍ਹਾ ਇਹ। ਤੇ ਬਾਕੀ ਇਹ ਹੈਗੀ ਆ ਜਿਹੜੀ ਮਾਤਾ ਦੀ ਆ ਜਗ੍ਹਾ, ਤੇ ਇਹ ਹੈਗੀ ਆ ਪਿੱਪਲ ਦੇ ਥੱਲੇ। ਤੇ ਦੇਖ ਸਕਦੇ ਆ ਉੱਪਰ ਪਿੱਪਲ ਵਾ, ਪਿੱਪਲ ਦੇ ਨੀਚੇ ਇਹ ਜਗ੍ਹਾ ਆ। ਤੇ ਲਓ ਜੀ, ਤੇ ਇਸ ਤਰ੍ਹਾਂ ਬਣੀ ਹੋਈ ਆ।